ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13000 ਅਤੇ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ ਪਹਿਲੇ ਪੜਾਅ ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ ਇਸੀ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੁਨਾਰਾ ਖਿਡਾਰੀਆਂ ਨੂੰ ਰੋਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ। ਸੋ ਮੌਕਾ ਤਾਮਿਲੂਗਾ ਜੇ ਗਰਾਊਂਡ ਬਣਾ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ ਪਹਿਲੇ ਚਰਨ ਦੇ ਵਿੱਚ 3083 3083 ਗਰਾਉਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ ਜਿਨ੍ਹਾਂ ਨੇ ਕਾਮਨ ਵੈਲਥ ਚ ਜਾਂ ਕਿਸੇ ਵਾਇਲਡ ਲੈਵਲ ਤੇ ਕਿਸੇ ਕੰਪੀਟੀਸ਼ਨ ਚ ਜਾਂ ਏਸ਼ੀਆ ਲੈਵਲ ਤੇ ਕੋਈ ਮੱਲ ਮਾਰੀ ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਇਹ ਜਿਹੜਾ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ ਬਹੁਤ ਟਿਪਸ ਆਈਆਂ ਨੇ ਉਹਨਾਂ ਦੇ ਵਿੱਚੋਂ ਕੁਝ ਜਿਹੜੀਆਂ ਟਿਪਸ ਨੇ ਜਿਨ੍ਹਾਂ ਦੇ ਉੱਤੇ ਐਕਸ਼ਨ ਜਾਂ ਰਿਪੀਟਡ ਆ ਜਾਂਦੀਆਂ ਨੇ ਜਾਂ ਗਲਤ ਰਸਤੇ ਆਉਂਦੀਆਂ ਕੁਝ ਹੋ ਸਕਦੇ ਨੇ ਬਸ ਬਾਕੀਆਂ ਦੇ ਉੱਤੇ ਅਸੀਂ ਸਾਡਾ ਜਿਹੜਾ ਹੈਗਾ ਅਸੀਂ 100% ਅਸ਼ੂਰ ਕਰਦੇ ਕਿ ਉਹਨਾਂ ਦੇ ਉੱਤੇ ਐਕਸ਼ਨ ਅੱਜ ਦੀ ਸਰ ਮੈਂ ਸਭ ਦੇ ਇਤਿਹਾਰ ਚ ਗੱਲ ਕਰਨਾ ਚਾਹੁੰਦਾ ਕਿ 80% ਜਿਹੜਾ ਹੈਗਾ ਸਾਡੇ 18 ਜਿਹੜੇ ਹੌਟਸਪੌਟ ਹੈਗੇ ਸਾਡੇ ਡਿਸਟ੍ਰਿਕਟ ਦੇ ਵਿੱਚ ਜਿਹਦਾ ਤੁਸੀਂ ਆਇਡੈਂਟੀਫਾਈ ਕੀਤਾ ਸੀ ਸਾਡੇ ਟੋਟਲ ਸਰ 18 ਹੌਟਸਪੌਟ ਅਸੀਂ ਆਇਡੈਂਟੀਫਾਈ ਕੀਤੇ ਸੀ ਜਲੰਧਰ ਜ਼ਿਲ੍ਹੇ ਦੇ ਵਿੱਚ ਜਿੱਦਾਂ ਹੌਟਸਪੌਟ ਦਾ ਮੀਨਿੰਗ ਸੀ ਕਿ ਜਿੱਥੇ ਅਸੀਂ ਕਹਿ ਸਕਦਾ ਕਿ ਇਹਨਾਂ ਪਿੰਡਾਂ ਦੇ ਵਿੱਚ ਜਾਂ ਸਪੌਟ ਦੇ ਉੱਤੇ ਨਸ਼ਾ ਜ਼ਿਆਦਾ ਵਿਕਦਾ ਸੀ ਜਾਂ ਬਾਹਰੋਂ ਲੈਣ ਵਾਲੇ ਆਉਂਦੇ ਸੀ ਅਜੋਲਾ ਪਿੰਡਾਂ ਦੇ ਵਿੱਚ ਅਸੀਂ ਇੱਕ ਗੱਲਾ ਪਿੰਡ ਸੀ ਸਾਡੇ ਫਲੋਰ ਦੇ ਵਿੱਚ ਪਿੰਡਾਂ ਪਿੰਡ ਦੇ ਵਿੱਚ ਅਸੀਂ ਇੱਕ ਪੁਲਿਸ ਪੋਸਟ ਬਣਾਈ ਚੌਕੀ ਵੀ ਉੱਥੇ ਤਾਇਨਾਤ ਕੀਤੀ ਐਂਡ ਇਸ ਮਿਹਨਤ ਦੇ ਦੌਰਾਨ ਅਸੀਂ ਉੱਥੇ ਕਰੀਬ 40 ਦੇ ਕਰੀਬ ਪਰਚੇ ਦਿੱਤੇ ਜਾਂ 60 ਦੇ ਕਰੀਬ ਜਿਹੜੇ ਦੋਸ਼ੀ ਨੇ ਉਸ ਪਿੰਡ ਦੇ ਜਿਹੜੇ ਪੇਸ ਕੰਪ ਦੇ ਵਿੱਚ ਲੱਗੇ ਹੋਏ ਸੀ ਉਹਨਾਂ ਨੂੰ ਫੜ ਕੇ ਅੰਦਰ ਭੇਜਿਆ ਐਂਡ ਜਿਹੜੀਆਂ ਪ੍ਰਾਪਰਟੀ ਡੈਮੋਲੇਸ਼ਨ ਕਰਾਈਆਂ ਜਿਹੜੇ ਨਸ਼ਿਆਂ ਦੇ ਵਿਰੁੱਧ ਕਿਸੇ ਨੇ ਇੱਨੇ ਲਈ ਕੋਈ ਪ੍ਰਾਪਰਟੀ ਕੀਤੀ ਹੈ ਨਸ਼ੇ ਦੇ ਕਾਰੋਬਾਰ ਕਰਕੇ ਗੈਰ ਕਾਨੂੰਨੀ ਧੰਦਾ ਕਰਕੇ ਤੇ ਸਾਡੇ ਬੱਚਿਆਂ ਦੀ ਜ਼ਿੰਦਗੀ ਨਾਲ ਖੇਡਦੇ ਹੋਏ ਕਿਸੇ ਨੇ ਕੋਈ ਪ੍ਰਾਪਰਟੀ ਬਣਾਈ ਉਹਨਾਂ ਨੂੰ ਅਸੀਂ ਡਿਮੋਲਿਸ਼ ਕੀਤਾ ਹੋਣ ਤੱਕ ਜਿਹੜੀ ਸਾਡੀਆਂ ਹਰ ਮਹੀਨੇ ਅਸੀਂ ਇੱਕ ਦੋ ਪ੍ਰਾਪਰਟੀ ਜਿਹੜੀ ਅਸੀਂ ਆਇਡੈਂਟੀਫਾਈ ਹੁੰਦੀ ਹੈ ਜਾਬਤ ਦੇ ਅਨਸਾਰ ਅਸੀਂ ਉਹਨਾਂ ਨੂੰ ਕਰਦੇ ਐਂਡ ਅੱਜ ਤੱਕ ਅਸੀਂ ਜਿਹੜੀ ਹੈਗੀ ਹੈ ਜਦੋਂ ਦਾ ਨਸ਼ਾ ਵਿਰੋਧ ਮੇਮ ਚੱਲੀ ਹੈ 11 ਕਰੋੜ ਦੀ ਜਿਹੜੀ ਪ੍ਰਾਪਰਟੀ ਹੋਣ ਤੱਕ ਅਸੀਂ ਉਹਨੂੰ ਫ੍ਰੀਜ਼ ਕਰ ਚੁੱਕੇ ਹਾਂ ਜਿਹੜੀ ਹੈਗੀ ਇਹ ਕੰਪਟੈਂਟ ਅਥਾਰਟੀ ਵੱਲੋਂ ਅਸੀਂ ਆਰਡਰ ਲੈ ਕੇ ਉਹਨੂੰ 11 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਫ੍ਰੀਜ਼ ਕਰ ਦਿੱਤਾ ਕਿ ਉਹ ਪ੍ਰਾਪਰਟੀ ਨੂੰ ਵੇਚ ਨਹੀਂ ਸਕਦੇ ਜਦੋਂ ਉਹਨਾਂ ਦੇ ਕੇਸ ਦਾ ਨਿਪਟਾਰਾ ਹੋਏਗਾ ਤਾਂ ਪ੍ਰਾਪਰਟੀ ਦਾ ਵੀ ਉਸ ਵਕਤ ਮਾਨਯੋਗ ਅਦਾਲਤ ਤੋਂ ਉਹਨੂੰ ਨਿਪਟਾਰਾ ਹੋਏਗਾ ਕਿ ਇਹ ਜਿਹੜੀ ਪ੍ਰਾਪਰਟੀ ਵੇਚ ਕੇ ਇਹਦਾ ਜਿਹੜਾ ਪੈਸਾ ਹੈਗਾ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਵੇ ਤਾਂ ਇਸ ਤਰੀਕੇ ਨਾਲ ਅਸੀਂ ਹਰ ਇੱਕ ਜਿਹੜਾ ਸਾਡਾ ਕਦਮ ਹੈ ਤੁਹਾਡਾ ਜਿਵੇਂ ਸਾਡੇ ਨਾਲ ਤੁਸੀਂ ਜੁੜੇ ਹੋ ਅਗਰ ਤੁਹਾਡਾ ਸਹਿਯੋਗ ਹੈ ਤੁਹਾਡੇ ਸਹਿਯੋਗ ਤੋਂ ਬਿਨਾ ਅਸੀਂ ਇੱਕ ਕਦਮ ਵੀ ਜਿਹੜਾ ਹੈਗਾ ਨਹੀਂ ਚੱਲ ਸਕਦਾ ਤਾਂ ਤੁਹਾਡੀ ਕੋਆਪਰੇਸ਼ਨ ਚਾਹੀਦੀ ਆ ਤੁਹਾਡੀ ਕੋਆਪਰੇਸ਼ਨ ਦੇ ਨਾਲ ਹੀ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਸਮਾਜ ਦੇ ਵਿੱਚ ਉਹ ਜਿਹੜੇ ਸਾਡੇ ਪੰਜਾਬ ਦੇ ਉੱਤੇ ਧੱਬਾ ਲੱਗਿਆ ਸੀ ਕਿ ਇੱਥੇ ਨਸ਼ਾ ਬਹੁਤ ਵਿਕਦਾ ਹੈ ਜਾਂ 70% ਸਾਡਾ ਯੋਗ ਨਸ਼ੇ ਦੇ ਵਿੱਚ ਹੈ ਉਹਨੂੰ ਅੱਜ ਜਿਹੜਾ ਹੈਗਾ ਸਾਡੇ 90% ਤੱਕ ਇਸ ਜਿਹੜਾ ਖਤਮ ਕਰਨ ਦੇ ਵਿੱਚ ਕਾਮਯਾਬ ਹੋ ਚੁੱਕੇ ਜਿਹੜਾ ਸਾਡਾ 10% ਦੇ ਕਰੀਬ ਕਿਤੋਂ-ਕਿਤੋਂ ਜਿਹੜੀ ਕੋਈ ਸ਼ਿਕਾਇਤ ਆਉਂਦੀ ਹੈ ਉਹਨੂੰ ਵੀ ਅਸੀਂ ਦਿਨ-ਰਾਤ ਇੱਕ ਕੀਤਾ ਹੋਇਆ ਹੈ ਇਹ ਸਾਡਾ ਇੱਕੋ ਹੀ ਇੱਕ ਉਦੇਸ਼ ਹੈਗਾ ਸਾਡੀ ਪੰਜਾਬ ਸਰਕਾਰ ਦਾ ਸਾਡਾ ਜਿਹੜਾ ਉਦੇਸ਼ ਹੈਗਾ ਤੇ ਸਾਡਾ ਜਿਹੜਾ ਮਾਨਯੋਗ ਡੀਜੀ ਸਾਹਿਬ ਦੀ ਹੈ ਜਿਹੜੀਆਂ ਹਦਾਇਤਾਂ ਨੇ ਕਿ ਆਪਾਂ ਨੇ ਨਸ਼ੇ ਦਾ 1 ਗ੍ਰਾਮ ਵੀ ਜਿਹੜਾ ਤੁਹਾਡੇ ਸਮਾਜ ਦੇ ਵਿੱਚ ਮਿਲਣਾ ਨਹੀਂ ਚਾਹੀਦਾ ਤਾਂ ਸਾਰੇ ਸਾਰੇ ਜਿਹੜੇ ਹੈਗੇ ਤੁਹਾਡੇ ਤੋਂ ਉਮੀਦ ਕਰਦੇ ਆ ਇਹ ਤੁਸੀਂ ਸਾਡੇ ਜਿਹੜਾ ਹੈਗਾ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜੇ ਹੋ ਤੇ ਤੁਹਾਡਾ ਸਹਿਯੋਗ ਜਿਵੇਂ ਤੁਸੀਂ ਸਾਡੇ ਨਾਲ ਸਹਿਯੋਗ ਦੇ ਰਹੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਸਾਨੂੰ ਸਹਿਯੋਗ ਦਿੰਦੇ ਰਹੋਗੇ ਤੇ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਅੱਗੇ ਜਿਹੜਾ ਹੈਗਾ ਨਸ਼ਿਆਂ ਦੇ ਵਿਰੁੱਧ ਜਿਹੜਾ ਅਸੀਂ ਆਪਣਾ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ ਇਹ ਗੱਲਾ ਪੁਲਿਸ ਵੱਲੋਂ ਜਿਹੜਾ ਕੰਪੇਨ ਚਾਹੀਦਾ ਨਹੀਂ ਤੁਸੀਂ ਤੁਹਾਡੇ ਸਹਿਯੋਗ ਨਾਲ ਤੁਹਾਡੇ ਸਮਾਜ ਲਈ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹਨੂੰ ਅਸੀਂ ਆਪਾਂ ਨੇ ਸਕਸੈਸ ਲੈਣਾ ਨਵਤੇ ਜਿਹੜਾ ਹੈਗਾ ਅਸੀਂ ਇਹਦੇ ਵਿੱਚ ਸਾਨੂੰ ਸਫਲਤਾ ਹਾਸਿਲ ਹੋ ਗਈ। ਟੋਟਾ ਜਿਹੇ ਅੰਕੜਾ ਇਹਦਾ ਦੇ ਰਿਹਾ ਤੁਹਾਨੂੰ ਤੁਹਾਨੂੰ ਇਤੋਂ ਆਈਡੀਆ ਲੱਗੇਗਾ ਕਿ ਇਸ ਇਹ ਜਿਹੜੀ ਹੈਲਪ ਲਾਈਨ ਕਿੰਨੀ ਕਾਮਯਾਬ ਹੋਈ ਹੈ। ਹੁਣ ਤੱਕ ਪਹਿਲੀ ਮਾਰਚ ਤੋਂ ਲੈ ਕੇ ਹੁਣ ਤੱਕ 17000 ਦੇ ਲਾਗੇ ਚਾਗੇ ਕੰਪਲੀਟ ਆ ਚੁੱਕੀਆਂ ਨੇ ਇਸ ਹੈਲਪ ਲਾਈਨ ਦੇ ਉੱਪਰ। ਮਤਲਬ ਪਬਲਿਕ ਜਿਹੜੀ ਆ ਸਰਕਾਰ ਨਾਲ ਜੁੜ ਰਹੀ ਹੈ। ਲੋਕ ਅੱਗੇ ਆ ਰਹੇ ਨੇ। ਲੋਕ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਵਿਰੁੱਧ ਖੜ ਰੇ ਨੇ ਉਹਨਾਂ ਦੀ ਕੰਪਲੇਂਟ ਕਰ ਰਹੇ ਨੇ ਇੰਨਾਂ 17000 ਕੰਪਲੇਂਟਾਂ ਦੇ ਵਿੱਚੋਂ 5400 ਕੱਚੇ ਦਰਜ ਹੋ ਚੁੱਕੇ ਨੇ ਇਹ ਨਹੀਂ ਆ ਕਿ ਤੁਸੀਂ ਕੰਪਲੇਂਟ ਦਿੱਤੀ ਤੇ ਉਹਦਾ ਕੋ ਮੂੰਹ ਸਿਰ ਨਹੀਂ ਨਿਕਲਿਆ ਉਹਦੇ ਉੱਤੇ 5400 ਕੱਚੇ ਦਰਜ ਹੋ ਚੁੱਕੇ ਨੇ ਤੇ 7500 ਬੰਦਿਆਂ ਦੀ ਅਰੈਸਟ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀ ਅਰੈਸਟ ਵੀ ਪੈ ਚੁੱਕੀ ਤੇ ਇਸ ਕਰਕੇ ਮੈਂ ਸਾਰੇ ਪਬਲਿਕ ਨੂੰ ਸਾਰੇ ਸਮਾਜ ਨੂੰ ਮੈਂ ਰਿਕਵੈਸਟ ਕਰੂੰਗਾ ਕਿ ਤੁਸੀਂ ਅੱਗੇ ਆਓ ਪੁਲਿਸ ਦਾ ਸਾਥ ਦਿਓ ਅਸੀਂ ਮਿਲ ਕੇ ਚੱਲੀਏ ਔਰ ਜਿਹੜੀ ਆ ਸਮਾਜ ਦੇ ਵਿੱਚ ਨਵੀਂ ਕ੍ਰੁਤੀ ਆਈ ਆ ਇਹਦੇ ਉੱਤੇ ਰੋਕਥਾਮ ਪਾਈਏ ਅੱਜ ਸਾਨੂੰ ਲੱਗਦਾ ਕਿ ਸ਼ਾਇਦ ਮੇਰੇ ਬੱਚੇ ਸਾਫ਼ ਨੇ ਇਹ ਤੇ ਮੇਰੇ ਵਾਸਤੇ ਪ੍ਰੋਬਲਮ ਨਹੀਂ ਹੈ ਲੇਕਿਨ ਮੇਰੇ ਬੱਚੇ ਵੀ ਤੇ ਬਾਹਰ ਜਾ ਰਹੇ ਮੇਰੇ ਬੱਚੇ ਵੀ ਤੇ ਸਕੂਲਾਂ ਕਾਲਜਾਂ ਦੇ ਵਿੱਚ ਜਾ ਰਹੇ ਨੇ ਇਹ ਤੇ ਹੁਣ ਪਤਾ ਨਹੀਂ ਹੈ ਕਿ ਇਹ ਪ੍ਰੋਬਲਮ ਕਿਹਦੇ ਵਾਸਤੇ ਆ ਜੇ ਅਸੀਂ ਕਲੈਕਟਿਵਲੀ ਹੋ ਕੇ ਲੜਾਂਗੇ ਤੇ ਮੈਨੂੰ ਲੱਗਦਾ ਕਿ ਅਸੀਂ ਬਹੁਤ ਜਲਦੀ ਇਹਦੇ ਉੱਤੇ ਰੋਕ ਪਾ ਸਕਾਂਗੇ ਦਿਲੰਦਰ ਪੁਲਿਸ ਵੱਲੋਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਸੰਪਰਕ ਪ੍ਰੋਗਰਾਮ ਦੇ ਵਿੱਚ ਆਇਓ ਥੈਂਕ ਯੂ ਬਹੁਤ ਸਾਰੇ ਟਿਪਸ ਆਈਆਂ ਨੇ ਉਹਨਾਂ ਦੇ ਵਿੱਚੋਂ ਕੁਝ ਜਿਹੜੀਆਂ ਟਿਪਸ ਨੇ ਜਿਨ੍ਹਾਂ ਦੇ ਉੱਤੇ ਐਕਸ਼ਨ ਜਾਂ ਰਿਪੀਟਡ ਆ ਜਾਂਦੀਆਂ ਨੇ ਜਾਂ ਗਲਤ ਰਸਤੇ ਆਉਂਦੀਆਂ ਕੁਝ ਹੋ ਸਕਦੇ ਨੇ ਬਟ ਬਾਕੀਆਂ ਦੇ ਉੱਤੇ ਅਸੀਂ ਸਾਡਾ ਜਿਹੜਾ ਹੈਗਾ ਅਸੀਂ 100% ਅਸ਼ੂਰ ਕਰਦੇ ਹਾਂ ਕਿ ਉਹਨਾਂ ਦੇ ਉੱਤੇ ਐਕਸ਼ਨ ਹੋਵੇ ਅੱਜ ਦੀ ਸਰਬਤ ਸਭ ਤੋਂ ਇਤਿਹਾਸ ਚ ਜਾਣਾ ਚਾਹੁੰਦਾ ਕਿ 80% ਜਿਹੜਾ ਹੈਗਾ ਸਾਡੇ 18 ਜਿਹੜੇ ਹੌਟਸਪੌਟ ਹੈਗੇ ਸਰ ਦਾ ਡਿਸਟ੍ਰਿਕਟ ਦੇ ਵਿੱਚ ਜਿਹਦਾ ਤੁਸੀਂ ਆਇਡੈਂਟੀਫਾਈ ਕੀਤਾ ਸੀ ਸਾਡੇ ਟੋਟਲ ਸਰ 18 ਹੌਟਸਪੌਟ ਅਸੀਂ ਆਇਡੈਂਟੀਫਾਈ ਕੀਤੇ ਸੀ ਜਲੰਧਰ ਜ਼ਿਲ੍ਹੇ ਦੇ ਵਿੱਚ ਜਿੰਨਾ ਹੌਟਸਪੌਟ ਦਾ ਮੀਨਿੰਗ ਸੀ ਕਿ ਜਿੱਥੇ ਅਸੀਂ ਕਹਿ ਸਕਦਾ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਜਾਂ ਸਪੌਟ ਦੇ ਉੱਤੇ ਨਸ਼ਾ ਜਿਆਦਾ ਵਿਕਦਾ ਸੀ ਜਾਂ ਬਾਹਰੋਂ ਲੈਣ ਵਾਲੇ ਆਉਂਦੇ ਸੀ ਅੱਜ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਇੱਕ ਗੱਲਾ ਪਿੰਡ ਸੀ ਸਾਡੇ ਫਲੋਰ ਦੇ ਵਿੱਚ ਪਿੰਡਾਂ ਪਿੰਡ ਦੇ ਵਿੱਚ ਅਸੀਂ ਇੱਕ ਪੁਲਿਸ ਪੋਸਟ ਬਣਾਈ चौकी ਵੀ ਉਥੇ ਤਾਇਨਾਤ ਕੀਤੀ ਐਂਡ ਇਸ ਮਿਹਨਤ ਦੇ ਦੌਰਾਨ ਅਸੀਂ ਉਥੇ ਕਰੀਬ 40 ਦੇ ਕਰੀਬ ਪਰਚੇ ਦਿੱਤੇ ਜਾਂ 60 ਦੇ ਕਰੀਬ ਜਿਹੜੇ ਦੋਸ਼ੀ ਨੇ ਹਸਪਤਲ ਦੇ ਜਿਹੜੇ ਕੇਸ ਕਮਪਟ ਦੇ ਵਿੱਚ ਲੱਗੇ ਹੋਏ ਸੀ ਉਹਨਾਂ ਨੂੰ ਫੜ ਕੇ ਅੰਦਰ ਭੇਜਿਆ ਐਂਡ ਜਿਹੜੀਆਂ ਪ੍ਰਾਪਰਟੀ ਡੈਮੋਲੇਸ਼ਨ ਕਰਾਈਆਂ ਜਿਹੜੇ ਨਸ਼ਿਆਂ ਦੇ ਵਿਰੁੱਧ ਕਿਸੇ ਨੇ ਇਲੈਗਲੀਕਲੀ ਕੋਆਇੰਟ ਪ੍ਰਾਪਰਟੀ ਕੀਤੀ ਆ ਨਸ਼ਿਆਂ ਦੇ ਕਾਰੋਬਾਰ ਕਰਕੇ ਗੈਰ ਕਾਨੂੰਨੀ ਧੰਦਾ ਕਰਕੇ ਤੇ ਸਾਡੇ ਬੱਚਿਆਂ ਦੀ ਜ਼ਿੰਦਗੀ ਨਾਲ ਖੇਡਦੇ ਹੋਏ ਕਿਸੇ ਨੇ ਕੋਈ ਪ੍ਰਾਪਰਟੀ ਬਣਾਈ ਉਹਨਾਂ ਨੂੰ ਅਸੀਂ ਡਿਮੋਲਿਸ਼ ਕੀਤਾ ਹੋਰ ਤੱਕ ਜਿਹੜੀ ਸਾਡੀਆਂ ਹਰ ਮਹੀਨੇ ਅਸੀਂ ਇੱਕ ਦੋ ਪ੍ਰਾਪਰਟੀ ਜਿਹੜੀ ਅਸੀਂ ਆਇਡੈਂਟੀਫਾਈ ਹੁੰਦੀ ਹੈ ਜਾਬ ਦੇ ਅਨਸਾਰ ਅਸੀਂ ਉਹਨਾਂ ਨੂੰ ਕਰਦੇ ਐ ਐਂਡ ਅੱਜ ਤੱਕ ਅਸੀਂ ਜਿਹੜੀ ਹੈਗੀ ਐ ਜਦੋਂ ਦਾ ਨਸ਼ਾ ਵਿਰੋਧ ਮੇਮ ਚੱਲੀ ਐ 11 ਕਰੋੜ ਦੀ ਜਿਹੜੀ ਪ੍ਰਾਪਰਟੀ ਹੋਰ ਤੱਕ ਅਸੀਂ ਉਹਨੂੰ ਫ੍ਰੀਜ਼ ਕਰ ਚੁੱਕੇ ਐ ਜਿਹੜੀ ਹੈਗੀ ਐ ਕੰਪਟੈਂਟ ਅਥਾਰਟੀ ਵੱਲੋਂ ਅਸੀਂ ਆਰਡਰ ਲੈ ਕੇ ਉਹਨੂੰ 11 ਕਰੋੜ ਦੀ ਜਿਹੜੀ ਪ੍ਰਾਪਰਟੀ ਐ ਉਹਨੂੰ ਫ੍ਰੀਜ਼ ਕਰ ਦਿੱਤਾ ਕਿ ਉਹ ਪ੍ਰਾਪਰਟੀ ਨੂੰ ਵੇਚ ਨਹੀਂ ਸਕਦੇ ਜਦੋਂ ਉਹਨਾਂ ਦੇ ਕੇਸ ਦਾ ਨਿਪਟਾਰਾ ਹੋਏਗਾ ਤਾਂ ਪ੍ਰਾਪਰਟੀ ਦਾ ਵੀ ਉਸ ਵਕਤ ਮਾਨਯੋਗ ਅਦਾਲਤ ਤੋਂ ਨਿਪਟਾਰਾ ਹੋਏਗਾ ਕਿ ਇਹ ਜਿਹੜੀ ਪ੍ਰਾਪਰਟੀ ਵੇਚ ਕੇ ਇਹਦਾ ਜਿਹੜਾ ਪੈਸਾ ਹੈਗਾ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਵੇ ਤਾਂ ਇਸ ਤਰੀਕੇ ਨਾਲ ਅਸੀਂ ਹਰ ਇੱਕ ਜਿਹੜਾ ਸਾਡਾ ਕਦਮ ਹੈ ਤੁਹਾਡਾ ਜਿਵੇਂ ਸਾਡੇ ਨਾਲ ਤੁਸੀਂ ਜੁੜੇ ਹੋ ਅਗਰ ਤੁਹਾਡਾ ਸਹਿਯੋਗ ਹੈ ਤੁਹਾਡੇ ਸਹਿਯੋਗ ਤੋਂ ਬਿਨਾ ਅਸੀਂ ਇੱਕ ਕਦਮ ਵੀ ਜਿਹੜਾ ਹੈਗਾ ਨਹੀਂ ਚੱਲ ਸਕਦਾ ਤਾਂ ਤੁਹਾਡੀ ਕੋਆਪਰੇਸ਼ਨ ਚਾਹੀਦੀ ਆ ਤੁਹਾਡੀ ਕੋਆਪਰੇਸ਼ਨ ਦੇ ਨਾਲ ਹੀ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਸਮਾਜ ਦੇ ਵਿੱਚੋਂ ਜਿਹੜੇ ਸਾਡੇ ਪੰਜਾਬ ਦੇ ਉੱਤੇ ਧੱਬਾ ਲੱਗਿਆ ਸੀ ਕਿ ਇੱਥੇ ਨਸ਼ਾ ਬਹੁਤ ਵਿਕਦਾ ਹੈ ਜਾਂ 70% ਸਾਡਾ ਯੋਗ ਨਸ਼ੇ ਦੇ ਵਿੱਚ ਹੈ ਉਹਨੂੰ ਅਸੀਂ ਅੱਜ ਜਿਹੜਾ ਹੈਗਾ ਸਾਡੇ 90% ਦਾ ਕੇਸ ਜਿਹੜਾ ਖਤਮ ਕਰਨ ਦੇ ਵਿੱਚ ਕਾਮਯਾਬ ਹੋ ਚੁੱਕੇ ਹੈ ਜਿਹੜਾ ਸਾਡਾ 10% ਦੇ ਕਰੀਬ ਕਿਤੋਂ-ਕਿਤੋਂ ਜਿਹੜੀ ਕੋਈ ਸ਼ਿਕਾਇਤ ਆਉਂਦੀ ਹੈ ਉਹਨੂੰ ਵੀ ਅਸੀਂ ਦਿਨ ਰਾਤ ਇੱਕ ਕੀਤਾ ਹੋਇਆ ਹੈ ਇਹ ਸਾਡਾ ਇੱਕੋ ਹੀ ਇੱਕ ਉਦੇਸ਼ ਹੈਗਾ ਸਾਡੇ ਪੰਜਾਬ ਸਰਕਾਰ ਦਾ ਸਾਡਾ ਜਿਹੜਾ ਉਦੇਸ਼ ਹੈਗਾ ਤੇ ਸਾਡਾ ਜਿਹੜਾ ਮਾਨਯੋਗ ਡੀਜੀ ਸਾਹਿਬ ਜੀ ਹੈ ਜਿਹੜੀਆਂ ਹਦਾਇਤਾਂ ਨੇ ਕਿ ਆਪਾਂ ਨੇ ਨਸ਼ੇ ਦਾ ਇੱਕ ਗ੍ਰਾਮ ਵੀ ਜਿਹੜਾ ਤੁਹਾਡੇ ਸਮਾਜ ਦੇ ਵਿੱਚ ਮਿਲਣਾ ਨਹੀਂ ਚਾਹੀਦਾ ਤਾਂ ਸਾਰੇ ਸਾਰੇ ਜਿਹੜੇ ਹੈਗੇ ਤੁਹਾਡੇ ਤੋਂ ਉਮੀਦ ਕਰਦੇ ਆ ਕਿ ਤੁਸੀਂ ਸਾਡੇ ਜਿਹੜਾ ਹੈਗਾ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜੇ ਹੋ ਤੇ ਤੁਹਾਡਾ ਸਹਿਯੋਗ ਜਿਵੇਂ ਤੁਸੀਂ ਸਾਡੇ ਨਾਲ ਸਹਿਯੋਗ ਦੇ ਰਹੇ ਹੋ ਜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਸਾਨੂੰ ਸਹਿਯੋਗ ਦਿੰਦੇ ਰਹੋਗੇ ਤੇ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਅੱਗੇ ਜਿਹੜਾ ਹੈਗਾ ਨਸ਼ਿਆਂ ਦੇ ਵਿਰੁੱਧ ਜਿਹੜਾ ਅਸੀਂ ਆਪਣਾ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ ਇਹ ਗੱਲਾ ਪੁਲਿਸ ਵੱਲੋਂ ਜਿਹੜਾ ਕੰਪੇਨ ਜਾਂ ਹਿੱਸਾ ਨਹੀਂ ਤੁਹਾਨੂੰ ਤੁਹਾਡੇ ਸਹਿਯੋਗ ਨਾਲ ਤੁਹਾਡੇ ਸਫਲ ਲਈ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹਨੂੰ ਅਸੀਂ ਆਪਾਂ ਨੇ ਸਕਸੈਸ ਲੈਣਾ ਨਵਤੇ ਜਿਹੜਾ ਹੈਗਾ ਉਹ ਇਹਦੇ ਵਿੱਚ ਸਾਨੂੰ ਸਫਲਤਾ ਹਾਸਲ ਹੋਣੀ ਹੈ ਟੋਟਾ ਜਿਹੇ ਅੰਕੜਾ ਇਹਦਾ ਦੇ ਰਿਹਾ ਤੁਹਾਨੂੰ ਤੁਹਾਨੂੰ ਇਹ ਤੋਂ ਆਈਡੀਆ ਲੱਗੇਗਾ ਕਿ ਇਸ ਇਹ ਜਿਹੜੀ ਹੈਲਪ ਲਾਈਨ ਕਿੰਨੀ ਕਾਮਯਾਬ ਹੋਈ ਹੈ ਹੁਣ ਤੱਕ ਪਹਿਲੀ ਮਾਰਚ ਤੋਂ ਲੈ ਕੇ ਹੁਣ ਤੱਕ 17000 ਦੇ ਲਾਗੇ ਚਾਕੇ ਕੰਪਲੀਟ ਆ ਚੁੱਕੀਆਂ ਨੇ ਇਸ ਹੈਲਪ ਲਾਈਨ ਦੇ ਉੱਪਰ ਮਤਲਬ ਪਬਲਿਕ ਜਿਹੜੀ ਆ ਸਰਕਾਰ ਨਾਲ ਜੁੜ ਰਹੀ ਹੈ ਲੋਕ ਅੱਗੇ ਆ ਰਹੇ ਨੇ ਲੋਕ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਵਿਰੁੱਧ ਖੜ ਰਹੇ ਨੇ ਉਹਨਾਂ ਦੀ ਕੰਪਲੇਂਟ ਕਰ ਰਹੇ ਨੇ ਇੰਨਾਂ 17000 ਕੰਪਲੇਂਟਾਂ ਦੇ ਵਿੱਚੋਂ 54% ਦਰਜ ਹੋ ਚੁੱਕੀਆਂ ਨੇ ਇਹ ਨਹੀਂ ਆ ਕਿ ਤੁਸੀਂ ਕੰਪਲੀਟ ਦਿੱਤੀ ਤੇ ਉਹਦਾ ਕੋਈ ਮੂੰਹ ਸਿਰ ਨਹੀਂ ਨਿਕਲਿਆ ਉਹਦੇ ਉੱਤੇ 5400 ਪਰਚੇ ਦਰਜ ਹੋ ਚੁੱਕੇ ਨੇ ਤੇ 7500 ਬੰਦਿਆਂ ਦੀ ਅਰੈਸਟ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀ ਅਰੈਸਟ ਵੀ ਪੈ ਚੁੱਕੀ ਹੈ ਇਸ ਕਰਕੇ ਮੈਂ ਸਾਰੇ ਪਬਲਿਕ ਨੂੰ ਸਾਡੇ ਸਮਾਜ ਨੂੰ ਮੈਂ ਰਿਕਵੈਸਟ ਕਰੂੰਗਾ ਕਿ ਤੁਸੀਂ ਅੱਗੇ ਆਓ ਪੁਲਿਸ ਦਾ ਸਾਥ ਦਿਓ ਅਸੀਂ ਮਿਲ ਕੇ ਚੱਲੀਏ ਔਰ ਜਿਹੜੀ ਆ ਸਮਾਜ ਦੇ ਵਿੱਚ ਨਵੀਂ ਕ੍ਰੁਤੀ ਆਈ ਹੈ ਇਹਦੇ ਉੱਤੇ ਰੋਕ-ਥਾਮ ਪਾਈਏ अच्छ सफ ने प्रॉब्लम नहीं लेकिन मेरे बच्चे भी जा रहे। मेरे बच्चे भी थे थे जा रहे नहीं। ये तो स्कूल है जो अलैक्टिवली होके लड़ा तो मेनु लगता है कि अहोत जल्दी ए रोक पा सक जलंधर पुलिस वालों मैं सारे का धनबाद करता है थैंक यू